ਪਹਿਲਗਾਮ ਹੋਏ ਅੱਤਵਾਦੀ ਹਮਲੇ ਨੂੰ ਲੈ ਕੇ ਦੇਸ਼ ਭਰ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਮੋਹਾਲੀ ਵਿੱਚ Congress, ਬੀਜੇਪੀ ਅਤੇ ਅਕਾਲੀ ਦਲ ਵੱਲੋਂ ਵੱਖ-ਵੱਖ ਥਾਵਾਂ ਤੇ Candle March ਕੱਢਿਆ ਗਿਆ ਅਤੇ ਵਿਛੜੀ ਰੂਹਾਂ ਨੂੰ ਸ਼ਰਧਾਂਜਲੀ ਦੇਣ ਲਈ ਪਰਮਾਤਮਾ ਅੱਗੇ ਅਰਦਾਸ ਕੀਤੀ ਗਈ। ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਵੱਲੋਂ ਮੋਹਾਲੀ ਦੇ ਰੋਜ਼ ਗਾਰਡਨ ਵਿੱਚ ਭਾਰੀ ਸੰਖਿਆ 'ਚ ਸਮਰਥਕਾਂ ਨਾਲ ਵਿਛੜੀ ਰੂਹਾਂ ਨੂੰ ਸ਼ਰਧਾਂਜਲੀ ਦਿੱਤੀ ਗਈ।
ਦੇਸ਼ ਵਿਰੋਧੀ ਤਾਕਤਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੇਸ਼ ਵਿਰੋਧੀ ਤਾਕਤਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
भारत माता की जय! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! भारत माता की जय! भारत माता की जय! ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ ਮਾਤਰਮ!
ਅਤਿ ਭਾਰੀ ਮਨ ਨਾਲ ਸਮੁੱਚਾ ਦੇਸ਼ ਅੱਜ ਜਿਹੜਾ ਵਾ ਸੋਗ ਵਿੱਚ। ਅੱਜ ਜੋ ਦੇਸ਼ ਦੁਸ਼ਮਣ ਤਾਕਤਾਂ ਨੇ, ਇਨਸਾਨੀਅਤ ਦੁਸ਼ਮਣ ਤਾਕਤਾਂ ਨੇ ਜੋ ਘਟਨਾ ਕੀਤੀ ਆ, ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਘੱਟ। ਅੱਜ ਸਾਰਾ ਦੇਸ਼ ਜਿਹੜਾ ਵਾ ਉਹ ਸੋਗ ਵਿੱਚ ਆ, ਜਿੱਥੇ ਉਹਨਾਂ ਦੇ ਪਰਿਵਾਰਾਂ ਨਾਲ ਸਾਰਾ ਦੇਸ਼ ਖੜਾ। ਸਾਰੀਆਂ ਪਾਰਟੀਆਂ ਅੱਜ ਇਕੱਤਰ ਹੋ ਕੇ ਸਾਰਿਆਂ ਨੇ ਅੱਜ ਇਹਦੀ ਨਿੰਦਾ ਕੀਤੀ ਹੈ। ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਇਹ ਘਟਨਾ ਇੰਨੀ ਮਾੜੀ ਆ ਔਰ ਇਸ ਤਰੀਕੇ ਨਾਲ ਉਹਨਾਂ ਨੇ ਘਟੀ ਆ ਕਿ ਜਿਹਦੀ ਜਿੰਨੀ ਨਿੰਦਾ ਕੀਤੀ ਜਾਵੇ ਘੱਟ ਆ। ਜਿਸ ਤਰ੍ਹਾਂ ਉਹਨਾਂ ਨੇ ਚੁਣ ਚੁਣ ਕੇ ਉੱਥੇ ਬੰਦੇ ਮਾਰੇ ਨੇ ਔਰ ਨਵੇਂ ਵਿਆਹੇ ਜੋੜੇ, ਜਿਹੜਾ ਹਾਲੇ 16 ਤਰੀਕ ਨੂੰ ਜਿਸ ਬੱਚੀ ਦਾ ਵਿਆਹ ਹੋਇਆ ਸੀ, ਉਹ ਉੱਥੇ ਘੁੰਮਣ ਗਏ ਸਨ, ਉਹਨਾਂ ਦੀ ਵੀ ਇਸ ਘਟਨਾ 'ਚ ਦੁਖਦਾਈ ਮੌਤ ਹੋਈ ਆ। ਮੈਂ ਸਮਝਦਾ ਅੱਜ ਸਾਰਾ ਅਸੀਂ ਦੁਖੀ ਮਨ ਨਾਲ ਉਹਨਾਂ ਆਤਮਾਵਾਂ ਦੀ ਸ਼ਰਧਾਂਜਲੀ ਵਾਸਤੇ, ਉਹਨਾਂ ਦੇ ਪਰਿਵਾਰਾਂ ਨਾਲ ਹਮਦਰਦੀ ਪ੍ਰਗਟ ਵਾਸਤੇ ਮੈਂ ਆਪਣੇ ਸਾਰੇ ਸਾਥੀਆਂ ਨੂੰ ਬੇਨਤੀ ਕੀਤੀ ਸੀ। ਸਾਰੇ ਇੱਥੇ ਬਹੁਤ ਵੱਡੀ ਗਿਣਤੀ 'ਚ ਭੈਣਾਂ ਵੀ ਆਈਆਂ ਨੇ, ਵੀਰ ਵੀ ਆਏ ਨੇ, ਸਾਰਿਆਂ ਦਾ ਧੰਨਵਾਦ, ਕਿਉਂਕਿ ਇਹ ਘਟਨਾ ਕੋਈ ਕਿਸੇ ਇੱਕ ਬੰਦੇ ਵਾਸਤੇ ਨਿੰਦਾ ਕਰਨ ਦੀ ਨਹੀਂ, ਇਹ ਸਾਰੇ ਦੇਸ਼ ਦੀ ਨਿੰਦਾ ਕਰਨ ਦੀ ਬਣਦੀ ਆ। ਸਾਰਾ ਦੇਸ਼ ਇਕੱਠਾ ਵਾ, ਸਾਰੀਆਂ ਪਾਰਟੀਆਂ ਇਕੱਠੀਆਂ ਨੇ ਔਰ ਮੈਂ ਉਹਨਾਂ ਤਾਕਤਾਂ ਨੂੰ ਚੇਤਾਵਨੀ ਦਿੰਦਾ ਕਿ ਹਿੰਦੁਸਤਾਨ ਬਹੁਤ ਵੱਡਾ ਦੇਸ਼ ਆ ਔਰ ਇਹਦੀ ਅੱਖ ਵੱਲ ਜਿਹਨੇ ਵੀ ਕਿਸੇ ਨੇ ਵੇਖਿਆ, ਉਹਦੀਆਂ ਅੱਖਾਂ ਨਿਕਲ ਜਾਂਦੀਆਂ ਨੇ। ਔਰ ਉਹਨਾਂ ਆਦਮੀਆਂ ਨੂੰ ਦੇਸ਼ ਦੇ ਵਿੱਚ ਅਮਨ ਸ਼ਾਂਤੀ, ਭਾਈਚਾਰੇ ਨੂੰ ਖਰਾਬ ਕਰਨ ਦੀ ਜਿਹੜੀਆਂ ਕੋਸ਼ਿਸ਼ਾਂ ਜਿਹੜੀਆਂ, ਮੈਂ ਸਰਕਾਰ ਨੂੰ ਬੇਨਤੀ ਕਰਨਾ ਕਿ ਇੱਕ ਤੇ ਇਹਨਾਂ ਸ਼ਕਤੀਆਂ ਦੀ ਪਛਾਣ ਕੀਤੀ ਜਾਵੇ, ਉਹਨਾਂ ਸ਼ਕਤੀਆਂ ਦੇ ਨੂੰ ਖਤਮ ਕਰਨ ਵਾਸਤੇ ਯਤਨ ਕੀਤੇ ਜਾਣ ਔਰ ਉਹ ਪਰਿਵਾਰਾਂ ਨੂੰ ਜਿਹੜੇ ਹੋਏ ਆ ਉਹਨਾਂ ਦੀ ਪੂਰੀ ਮਾਲੀ ਮਦਦ ਕੀਤੀ ਜਾਵੇ ਔਰ ਜਿਹੜੇ ਜ਼ਖਮੀ ਨੇ ਉਹਨਾਂ ਦਾ ਸਾਰਾ ਇਲਾਜ ਜਿਹੜਾ ਵਾ ਉਹ ਸਰਕਾਰਾਂ ਕਰਨ। ਜਿਹੜੇ ਪਰਿਵਾਰਾਂ ਨੂੰ ਉੱਥੋਂ ਲਿਆਉਣ ਦੀ ਸੁਵਿਧਾ ਇੱਥੇ ਪਰਿਵਾਰਾਂ 'ਚ ਲਿਆਉਣ ਦੀ ਆ, ਕੋਈ ਹੈਲੀਕਾਪਟਰਾਂ ਦੀ ਲੋੜ ਆ, ਕਿਸੇ ਹੋਰ ਸੁਵਿਧਾ ਦੀ ਲੋੜ ਆ, ਉਹ ਸਰਕਾਰ ਨੂੰ ਸਾਰੀ ਨੂੰ ਅਰੇਂਜ ਕਰਨਾ ਚਾਹੀਦਾ। ਔਰ ਜਿੱਥੇ ਵੀ ਇਹੋ ਜਿਹੀਆਂ ਘਟਨਾ, ਮੈਨੂੰ ਦੁੱਖ ਆ, ਅੱਜ ਮੈਂ ਟੀਵੀ ਰਿਪੋਰਟਾਂ ਦੇਖ ਰਿਹਾ ਸੀ ਕਿ 2000 ਦੇ ਲਗਭਗ ਉੱਥੇ ਸੈਲਾਨੀ ਸੀ, ਲੇਕਿਨ ਫੋਰਸ ਉੱਥੇ ਹੈ ਨਹੀਂ ਸੀ। ਉਸ ਕਰਕੇ ਉਸ ਘਟਨਾ ਦਾ ਉਹਨਾਂ ਨੇ ਜਿਹੜਾ ਵਾ, ਮੈਂ ਸਮਝਣਾ ਇਹ ਜਿਹੜਾ ਨਜਾਇਜ਼ ਫਾਇਦਾ ਉਠਾਇਆ ਵਾ।
ਇਸ ਕਰਕੇ ਉਹ ਇਹ ਜਿਹੜੀ ਘਟਨਾ ਵਾਪਰੀ ਹੈ, ਜੇ ਉੱਥੇ ਫੋਰਸ ਬਰਾਬਰ ਹੁੰਦੀ ਤੇ ਇਹ ਘਟਨਾ ਨਾ ਵਾਪਰਦੀ। ਇਸ ਕਰਕੇ ਅਸੀਂ ਸਾਰੇ ਜਿਹੜੇ ਇਕੱਤਰ ਹੋ ਕੇ ਦੇਸ਼ ਵਾਸੀ ਇਸ ਦੇਸ਼ ਦੀ ਏਕਤਾ ਤੇ ਅਖੰਡਤਾ ਵਾਸਤੇ ਸਾਰੇ ਇਕੱਠੇ ਆ। ਕੋਈ ਪਾਰਟੀਬਾਜ਼ੀ ਨਹੀਂ, ਕੋਈ ਕਿਸੇ ਦਾ ਧਰਮ ਨਹੀਂ, ਸਾਰਾ ਧਰਮ ਸਾਡਾ ਭਾਰਤ ਮਾਤਾ, ਦੇਸ਼ ਹਿੰਦੁਸਤਾਨ ਦਾ ਸਾਡਾ ਧਰਮ ਆ। ਇਹ ਤਿਰੰਗਾ ਜਿਹੜਾ ਵਾ ਹਮੇਸ਼ਾ ਲਹਿਰਾਉਂਦਾ ਰਿਹਾ, ਲਹਿਰਾਉਂਦਾ ਰਹੇਗਾ। ਇਸ ਤਿਰੰਗੇ ਦੀ ਸ਼ਾਨ ਪੰਜਾਬੀ ਜਿਹੜੀ ਆ, ਪੰਜਾਬੀ ਜੇ ਅੱਜ ਮੈਂ ਸਮਝਦਾ ਜੇ ਦੇਸ਼ ਦੀ ਏਕਤਾ ਤੇ ਅਖੰਡਤਾ ਵਾਸਤੇ ਜਿੰਨੀ ਕੁਰਬਾਨੀ ਪੰਜਾਬੀਆਂ ਨੇ ਕੀਤੀ ਆ, ਪਹਿਲਾਂ ਵੀ ਅੱਗੋਂ ਵੀ ਹਰ ਵੇਲੇ ਤਿਆਰ ਨੇ। ਅੱਜ ਮੈਂ ਫੇਰ ਇੱਕ ਵਾਰੀ ਸਾਰੇ ਸੱਜਣਾਂ ਦਾ, ਭੈਣਾਂ ਦਾ, ਜਿਹੜੇ ਇੱਥੇ ਆਏ ਨੇ, ਉਹਨਾਂ ਦਾ ਧੰਨਵਾਦ ਕਰਨਾ ਤੇ ਬੇਨਤੀ ਕਰਨਾ ਵੀ ਅਸੀਂ ਇੱਥੇ ਹੁਣ 5 ਮਿੰਟ ਜਿਹੜੇ ਆ ਇਹ ਅਰਦਾਸ ਹੋਈ ਆ, ਸਿਮਰਨ ਹੋਇਆ, ਅਸੀਂ ਹੁਣ ਇੱਥੇ ਮੋਮਬੱਤੀ ਕੈਂਡਲ ਲਗਾ ਕੇ ਪੰਜ ਚਾਰ ਨਾਅਰੇ ਜਿਹੜੇ ਆ ਉਹ ਦੇਸ਼ ਵਿਰੋਧੀ ਤਾਕਤਾਂ ਦੇ ਖਿਲਾਫ ਲਾਵਾਂਗੇ ਤੇ ਉਸ ਤੋਂ ਬਾਅਦ ਸਾਰਿਆਂ ਨੂੰ ਜਿਹੜੀ ਹੈ ਸਮਾਪਤੀ ਹੈ ਪ੍ਰੋਗਰਾਮ, ਕਿਉਂਕਿ ਇਹ ਪ੍ਰੋਗਰਾਮ ਇਸੇ ਹਿਸਾਬ ਨਾਲ ਰੱਖਿਆ ਗਿਆ ਸੀ ਵੀ ਤਾਂ ਕਿ ਜਿਹੜੇ ਬਜ਼ੁਰਗ ਨੇ ਉਹ ਤੁਰਨਾ ਔਖਾ ਹੋ ਜਾਂਦਾ, ਸ਼ਰਧਾਂਜਲੀ ਸਾਡਾ ਦੇਣਾ ਫਰਜ਼ ਸੀ, ਉਹ ਅਸੀਂ ਇੱਥੇ ਸੰਕੇਤਕ ਤੌਰ ਤੇ ਸਾਰੇ ਇਕੱਠੇ ਹੋ ਕੇ ਇਹ ਜਿਹੜਾ ਕੰਮ ਕੀਤਾ। ਮੈਂ ਇਹਦਾ ਸਾਰੀਆਂ ਆਪਣਾ ਰਿਆੜ ਸਾਹਿਬ ਵੀ ਆਏ ਨੇ, ਸਾਰੇ ਸੱਜਣ ਕੌਂਸਲਰ ਸਾਹਿਬਾਨ ਸਾਥੀ ਆਏ ਨੇ ਮੇਰੇ, ਉਹਨਾਂ ਸਾਰਿਆਂ ਦਾ, ਅਤੀ ਸਾਹਿਬ ਆਏ ਨੇ, ਸਾਰੇ ਜਿਹੜੇ ਜਿਹੜੇ ਆਏ ਨੇ ਇਹਨਾਂ ਦਾ, ਰੰਗੀ ਸਾਹਿਬ ਜਿਹੜੇ ਸਾਡੇ ਸੀਨੀਅਰ ਮੀਤ ਪ੍ਰਧਾਨ ਜ਼ਿਲ੍ਹਾ Congress ਦੇ, ਸਿਮਰ ਸਿਮਰ ਜੀ, ਮਿੱਤਰਾ ਸਾਹਿਬ ਆਏ ਨੇ, ਸਾਰੇ ਸੀਤਲ ਸਾਹਿਬ, ਸੀਤਲ ਸਿੰਘ ਜੀ ਆਏ ਨੇ। ਜਿਹੜਾ ਇੱਕ ਇੱਕ ਨਾਂ ਜਿਹੜਾ ਵਾ ਮੈਂ ਸਮਝਦਾ ਸਾਰੇ ਹੀ ਸਤਿਕਾਰਯੋਗ ਨੇ। ਮੈਂ ਕਿਸੇ ਦਾ ਨਾਂ ਨਾ ਲਵਾਂ, ਨਾਵਾਂ ਦੇ ਚੱਕਰਾਂ 'ਚ ਨਾ ਪਵਾਂ। ਸਾਰਿਆਂ ਦੀ ਮੈਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਇਹਨਾਂ ਦਾ ਵੀ ਜਿਹੜੇ ਮੇਰੇ ਛੋਟੇ ਜਿਹੇ ਸੱਦੇ ਤੇ ਇੱਥੇ ਆਏ ਨੇ ਔਰ ਅੱਜ ਉਸ ਦੇਸ਼ ਵਿਰੋਧੀ ਤਾਕਤ ਦਾ ਜਿਹੜਾ ਉਹਨਾਂ ਤਾਕਤਾਂ ਨੂੰ ਮੂੰਹ ਤੋੜ ਜਵਾਬ ਦੇਣ ਲਈ ਇਕੱਠੇ ਹੋਏ ਨੇ। ਇਹਨਾਂ ਸਾਰੇ ਧੰਨਵਾਦ। ਜੈ ਹਿੰਦ, ਜੈ ਭਾਰਤ।
ਦਫ਼ਤਰ ਵਾਲਿਆਂ ਨੂੰ ਹੈਗਾ ਸੀ ਕੋਈ ਬੰਦਾ, ਮੈਨੂੰ ਲੱਗ ਗਿਆ ਪਤਾ ਜਿਹਨੇ ਭੇਜੀ।
ਜਿਹਨੂੰ ਭੇਜਿਆ ਜੀ?
ਹਾਂ ਜੀ, ਵਾਲਾ ਪਰਵਾਹ ਨਹੀਂ ਮਾਰਨਾ।
ਵਾਹਿਗੁਰੂ ਜੀ ਕੀ ਫਤਿਹ।
ਐਨੇ ਐਨੇ ਇਕੱਠੇ ਕਰ ਲਾਂਗੇ।
ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਤੇ ਅੰਗਦ ਗੁਰ ਤੇ ਅਮਰਦਾਸ ਰਾਮ ਅਰਜਨ ਹਰਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ ਜੀ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ ਦੇਖ ਕੇ ਵੰਡ ਕੀਤਾ। ਤਿਨ੍ਹਾਂ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਤਨ, ਆਰਿਆਂ ਦੇ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਦੇ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ। ਮਹਿਕਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਿੱਤ ਆਵੇ ਕਿ ਪਾਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ। ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਵਾਹਿਗੁਰੂ। ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਦੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟੱਲ, ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ ਦੀ ਮਾਤੇ ਰਾਖੇ ਆਪ ਵਾਹਿਗੁਰੂ ਜੀ। ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਪਾਤਸ਼ਾਹ। ਸ੍ਰੀ ਨਨਕਾਣਾ ਸਾਹਿਬ, ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਹਨਾਂ ਤੋਂ ਖਾਲਸਾ ਪੰਥ ਨੂੰ ਤੋੜਿਆ ਗਿਆ, ਇਹਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਜੀ। ਨਿਮਾਣਿਆਂ ਦੇ ਮਾਣ, ਨਿਮਾਣਿਆਂ ਦੇ ਤਾਣ, ਨੀਵਿਆਂ ਦੀ ਓਟ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਓ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਪਾਤਸ਼ਾਹ ਜੀਓ, ਸੰਗਤ ਰੂਪ ਦੇ ਵਿੱਚ ਜੋ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਦੇ ਦੁਆਰਾ ਅੱਤ